ਮੇਰਾ ਨਾਮ ਜੀ RomanBrar, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਮਈਆਂ ਵਾਲਾ ਕਲਾਂ, ਫਿਰੋਜ਼ਪੁਰ ਜੀ।
ਮਈਆਂ ਵਾਲਾ ਅੱਗੇ ਜਿੱਥੇ ਜੀਰਾ ਫੈਕਟਰੀ ਵਾਲਾ ਜੀ।
ਹਾਂਜੀ, ਮੇਰਾ ਪ੍ਰਸ਼ਾਸਨ ਦੇ ਥਰੂ ਸਿੱਧਾ ਪੰਜਾਬ ਸਰਕਾਰ ਨੂੰ ਸਵਾਲ ਆ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਵੀਡੀਓ ਜਾਰੀ ਕਰਕੇ ਇੱਕ ਵੀਡੀਓ ਪਾਈ ਸੀ ਤੇ ਉਹਨਾਂ ਵਿੱਚ ਆਹ ਚੀਜ਼ ਕਹੀ।
ਜਿੱਥੇ ਵੀ ਦਰਿਆ ਦਾ ਕਿਨਾਰਾ ਹੈ, ਜਿੱਥੇ ਵੀ ਕੋਈ ਪਾਣੀ ਜਿਹੜਾ ਹੈ, ਉਹ ਵਗਦਾ ਹੈ, ਉੱਥੇ ਕੋਈ ਇਹੋ ਜਿਹੀ ਇੰਡਸਟਰੀ ਨਹੀਂ ਲੱਗੂਗੀ ਜਿਹੜੀ ਪਾਣੀ ਨੂੰ, ਗੰਦਲੇ ਪਾਣੀ ਨੂੰ।
ਹੁਣ ਕਹਿ ਦਿਓ ਮੁੱਖ ਮੰਤਰੀ ਸਾਹਿਬ ਜਿੰਦਾਬਾਦ।
ਮੇਰਾ ਇਹ ਸਵਾਲ ਆ ਜੀ, ਇੱਕ ਪਾਸੇ 10 ਮੀਟਰ ਤੇ ਬੁੱਢਾ ਨਾਲਾ, ਇੱਕ ਪਾਸੇ 200 ਮੀਟਰ ਤੇ ਨੀਲੋਂ ਨਹਿਰ, ਤੇ ਜੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਹਿਤਾ ਵੀ ਕਿਸੇ ਵੀ ਦਰਿਆ ਤੇ, ਕਿਸੇ ਵੀ ਨਹਿਰ ਦੇ ਕੰਢੇ ਤੇ ਫੈਕਟਰੀ ਨਹੀਂ ਲੱਗੂਗੀ, ਤੇ ਫੈਕਟਰੀ ਕਿਉਂ ਲੱਗ ਰਹੀ ਆ?
ਬਸ, ਵੈਰੀ ਗੁੱਡ।
ਦੂਸਰੀ ਗੱਲ, ਆਬਜੈਕਸ਼ਨ ਨੋਟ। ਹਾਂਜੀ, ਦੂਸਰੀ ਗੱਲ ਜੀ, ਹਾਂਜੀ, ਕਰ ਲਿਆ ਜੀ ਨੋਟ। ਦੂਜੀ ਗੱਲ, ਹਾਂਜੀ ਸਰ, ਨੋਟ ਕਰ ਲਿਆ ਜੀ। ਦੂਸਰੀ ਗੱਲ ਜੀ, ਮੈਂ ਸਾਂਝਾ ਮੋਰਚਾ ਜੀਰਾ ਤੋਂ ਆਇਆ। ਜੀਰਾ ਸ਼ਰਾਬ ਫੈਕਟਰੀ ਦੇ ਧਰਨੇ ਨੂੰ ਚੱਲਦੇ ਨੂੰ 2.75 ਸਾਲ ਹੋ ਗਏ ਤੇ ਅਸੀਂ ਐਨਜੀਟੀ ਦੇ ਵਿੱਚ ਜਾ ਰਹੇ ਹਾਂ। ਆ ਮੂਹਰੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਬੈਠਾ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੱਸੇ, ਜਿਹੜੀ ਕਿ ਸਾਂਝਾ ਮੋਰਚਾ ਜੀਰਾ ਚ ਜੀਰਾ ਸ਼ਰਾਬ ਫੈਕਟਰੀ ਦੇ ਇਹਨਾਂ ਨੇ ਸੈਂਪਲ ਕੀਤੇ ਸੀ, ਜਿਹਦੇ ਵਿੱਚ ਬਾਬਾ ਬਲਬੀਰ ਸਿੰਘ ਸੀਚੇਵਾਲ ਵੀ ਸੀ, ਉਹਦੇ ਵਿੱਚ ਇਹਨਾਂ ਦੀ ਜਿਹੜੀ ਰਿਪੋਰਟ ਆ ਉਹ ਫੈਕਟਰੀ ਦੇ ਹੱਕ ਵਿੱਚ ਆਈ ਸੀ। ਅਤੇ ਉਸ ਤੋਂ ਬਾਅਦ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਆਉਂਦੀ ਆ, 29 ਸੈਂਪਲ ਕਰਦੀ ਆ ਤੇ 29 ਦੇ 29 ਹੀ ਫੇਲ ਹੁੰਦੇ ਆ। ਕੀ ਅੱਜ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਜਿਹੜਾ ਫੈਕਟਰੀਆਂ ਦੀ ਮਿਲੀ ਭਗਤ ਨਾਲ ਚੱਲਦਾ, ਇੱਥੇ ਬੈਠਣ ਦਾ ਕਾਬਲ ਹੈਗਾ? ਇਹ ਦੱਸ ਦਿਓ ਜੀ।
ਸ਼ਾਬਾਸ਼, ਇਹ ਵੀ ਕਰੋ ਜੀ ਨੋਟ।
ਤੇ ਮੈਂ ਸਿੱਧਾ ਹੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਸਵਾਲ ਕਰਦਾ ਕਿ ਸਾਨੂੰ ਪੰਜ ਉਹ ਤਰੀਕੇ ਦੱਸੇ ਜਾਣ ਜਿਹਦੇ ਨਾਲ ਫੈਕਟਰੀ ਲੱਗ ਸਕਦੀ ਹੈ ਤੇ ਜਿਹਦੇ ਨਾਲ ਫੈਕਟਰੀ ਨਹੀਂ ਲੱਗ ਸਕਦੀ। ਮੈਂ ਬੇਨਤੀ ਕਰਦਾ ਕਿ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਪਲੀਜ਼ ਆਪਣਾ ਸਰ ਨਾਮ ਦੱਸੋ ਤੇ ਆਪਣਾ ਅਹੁਦਾ ਦੱਸ ਕੇ ਜੀ ਤੇ ਸਾਨੂੰ ਦੱਸੋ ਜੀ। ਆ ਮੈਂ ਖੜ ਕੇ ਮਾਈਕ ਚਲਾ ਦਿਓ ਜੀ ਸਰ ਦਾ।
ਆਹੀ ਦੇ ਦੇ ਆਪਦੇ ਵਾਲਾ ਬੋਰਡ ਦਾ ਜੀ। ਇਹ 3 ਸਾਲ ਤੋਂ ਸੜਕ ਤੇ ਬੈਠਾ ਜੀ ਜੀਰਾ ਫੈਕਟਰੀ ਕੋਲੇ ਵਿਚਾਰਾ ਤਾਂ।
ਇਹ ਫੈਕਟਰੀ ਲਗਾਉਣ ਲਈ ਜਿਵੇਂ ਇਹ ਵਿਸ਼ੇਸ਼ ਫੈਕਟਰੀ ਹੈ, ਤੁਹਾਨੂੰ ਦੱਸਿਆ ਵੀ ਇਹ ਜਿਹੜੀ ਫੈਕਟਰੀ ਹੈ ਪੇਪਰ ਮਿਲ, ਇਹ ਈਆਈਏ ਦੀ ਨੋਟੀਫਿਕੇਸ਼ਨ ਵਿੱਚ ਕਵਰ ਹੈ, ਕੈਟੇਗਰੀ A ਦੇ ਅਧੀਨ ਹੈ। ਸਭ ਤੋਂ ਪਹਿਲਾਂ ਇਹਦੀ PHE ਦੀ ਜਨਤਕ ਸੁਣਵਾਈ ਹੈ, ਪਹਿਲਾਂ ਇਹ ਕਲੀਅਰ ਹੋਊ, ਉਸ ਤੋਂ ਬਾਅਦ ਇਹ ਐਨਓਸੀ ਲੈਣਗੇ ਤਾਂ ਇਹ ਇੰਡਸਟਰੀ ਲੱਗੇਗੀ। ਸੈਕੰਡ ਗੱਲ, ਇਹਦੇ ਲਈ ਕੋਈ ਸਪੈਸੀਫਿਕ ਗਾਈਡਲਾਈਨ ਨਹੀਂ ਹੈ, ਇਹਦੇ ਲਈ ਜਨਰਲ ਗਾਈਡਲਾਈਨ ਐਪਲੀਕੇਬਲ ਨੇ। ਇਹ ਨਹੀਂ ਹੈ ਵੀ ਇਹ ਇੰਡਸਟਰੀ 500 ਮੀਟਰ ਦੂਰ ਹੋਣੀ ਚਾਹੀਦੀ ਹੈ, 300 ਮੀਟਰ ਦੂਰ ਹੋਣੀ ਚਾਹੀਦੀ ਹੈ। ਇਹਦੇ ਲਈ ਸਪੈਸੀਫਿਕ ਗਾਈਡਲਾਈਨ ਹੈ, ਜਨਰਲ ਗਾਈਡਲਾਈਨ ਨੇ, ਜਿਹੜੀਆਂ ਕਿ ਸੋਲਿਡ ਦੇ ਵਿੱਚ ਕੰਟਰੀ ਨਾਲ ਕਰਨੀ ਹੈ, ਉਹਨਾਂ ਤੋਂ ਦੂਰ ਹੋਣੀ ਚਾਹੀਦੀ। ਉਹ ਹੈ
ਇਹਦੇ ਫੈਕਟਰੀ, ਇਹ ਦੱਸ ਦਿਓ ਜੀ, ਕੋਈ ਵੀ ਇੰਡਸਟਰੀ, ਇਕੱਲੀ ਇਹ ਇੰਡਸਟਰੀ ਨਹੀਂ, ਕੋਈ ਵੀ ਇੰਡਸਟਰੀ ਨਾ ਲੱਗਣੀ ਹੋਵੇ ਜਿਹਦੇ ਵਿੱਚ ਆਪਾਂ ਆਬਜੈਕਸ਼ਨ ਕਰ ਸਕਦੇ ਹੋ, ਪੰਜ ਤਰੀਕੇ ਕਿਹੜੇ ਆ ਵੀ ਫੈਕਟਰੀ ਨਹੀਂ ਲੱਗ ਸਕਦੀ?
ਤਰੀਕੇ ਪਹਿਲਾਂ ਕੀ ਹੈ ਕਿ ਬੋਰਡ ਨੇ ਸਾਈਟਿੰਗ ਗਾਈਡਲਾਈਨ ਬਣਾਈਆਂ ਹੋਈਆਂ ਨੇ।
ਉਹ ਗਾਈਡਲਾਈਨ ਦੱਸ ਦਿਓ ਜੀ, ਕਿਹੜੀਆਂ ਜੀ? ਦੱਸੋ ਜੀ।
ਪੰਜ ਸੱਤ ਪ੍ਰੋਜੈਕਟ ਉਹ ਨੇ ਜਿਹਦੇ ਲਈ ਬੋਰਡ ਨੇ ਸਪੈਸੀਫਿਕ ਗਾਈਡਲਾਈਨ ਬਣਾਈਆਂ ਨੇ, ਜਿਵੇਂ ਰਾਈਸ ਸ਼ੈਲਰ ਹੈ, ਭੱਠੇ ਹੈ, ਹੌਟ ਮਿਕਸ ਪਲਾਂਟ ਹੈ।
ਨਹੀਂ ਜੀ, ਤੁਸੀਂ ਸਵਾਲ ਤੋਂ ਭਟਕ ਰਹੇ ਹੋ। ਮੈਂ ਕਿਹਾ ਜਿਹੜੀ ਫੈਕਟਰੀ ਨਹੀਂ ਲੱਗਣ ਦੇ ਕਾਰਨ ਦੱਸ ਦਿਓ, ਪੰਜ ਕਾਰਨ ਵੀ ਫੈਕਟਰੀ ਨਹੀਂ ਲੱਗ
ਦੱਸ ਰਿਹਾ ਭਰਾ ਤੁਹਾਨੂੰ ਵੀ ਜਿਹੜੀਆਂ ਸਾਈਟਿੰਗ ਗਾਈਡਲਾਈਨ ਨਹੀਂ ਮੀਟ ਵਿੱਚ ਕਰੇਗੀ, ਜਿਹਦੇ ਲਈ ਤਾਂ ਸਪੈਸੀਫਿਕ ਗਾਈਡਲਾਈਨ ਹੈ ਇੰਡਸਟਰੀ ਦੀਆਂ। ਪੰਜ ਸੱਤ ਇੰਡਸਟਰੀਆਂ ਉਹ ਨੇ ਜਿਹਦੇ ਲਈ ਸਪੈਸੀਫਿਕ ਗਾਈਡਲਾਈਨ ਵੀ 500 ਮੀਟਰ ਤੋਂ ਦੂਰ ਹੋਣੀ ਚਾਹੀਦੀ, ਭੱਠੇ, sheller, hot mix plant, cement grinding, ਦੋ ਚਾਰ ਦਿਨ ਹੋਰ ਨੇ। ਅਗਰ ਉਹ ਸਾਈਟਿੰਗ ਗਾਈਡਲਾਈਨ ਮੀਟ ਨਹੀਂ ਕਰਦੇ ਤਾਂ ਉਹ ਇੰਡਸਟਰੀ ਨਹੀਂ ਲੱਗਦੀ, ਠੀਕ ਹੈ। ਉਸ ਤੋਂ ਇਲਾਵਾ ਇਹ ਅਦਰ ਇੰਡਸਟਰੀ ਨੇ, ਅਗਰ ਉਹ ਸਾਈਟਿੰਗ ਗਾਈਡਲਾਈਨ ਉਹ ਨਹੀਂ ਮੀਟ ਕਰਦੇ, ਜਿਵੇਂ ਜਨਰਲ ਗਾਈਡਲਾਈਨ ਐਪਲੀਕੇਬਲ 100 ਮੀਟਰ ਤਾਂ ਉਹ ਇੰਡਸਟਰੀ ਨਹੀਂ ਲੱਗ ਸਕਦੀ।
ਇੱਕ ਜੀ, ਇੱਕ ਮੇਰਾ ਲਾਸਟ ਹੈ ਜੀ। ਆਪਣੇ ਦੇਸ਼ ਨੂੰ ਤਿੰਨ ਚੀਜ਼ਾਂ ਚਲਾਉਂਦੀਆਂ, ਗ੍ਰਾਮ ਸਭਾ, ਰਾਜ ਸਭਾ, ਵਿਧਾਨ ਸਭਾ। ਜਦੋਂ 41 ਮਤੇ ਗ੍ਰਾਮ ਸਭਾ ਦੇ, ਨਜ਼ਦੀਕੀ ਦੇ ਗ੍ਰਾਮ ਸਭਾ ਦੇ ਜਿਹੜੇ ਆ ਗਏ, ਸਰਾਊਂਡਿੰਗ ਹੈ ਫੈਕਟਰੀ ਏਰੀਆ ਇੱਕ, ਜਿਸ ਨੂੰ ਵੀ ਸੁਪਰੀਮ ਕੋਰਟ ਵਿੱਚ ਵੀ ਚੈਲੰਜ ਨਹੀਂ ਕਰ ਸਕਦੀ, ਉਹ ਜਦੋਂ ਮਤੇ ਆ ਗਏ ਇਸ ਇੰਡਸਟਰੀ ਦੇ ਖਿਲਾਫ ਵੀ ਇਹ ਇੰਡਸਟਰੀ ਨਹੀਂ ਲੱਗਣ ਦੇ ਦਿੱਤੀ ਜਾਣੀ, ਕੀ ਉਹ ਮਤਿਆਂ ਨੂੰ ਤੁਸੀਂ ਚੈਲੰਜ ਕਰਦੇ ਹੋ? ਕੀ ਉਹ ਮਤੇ ਨੂੰ ਚੈਲੰਜ ਕਰਕੇ ਫੈਕਟਰੀ ਲੱਗ ਸਕਦੀ ਹੈ ਜੀ?
ਅਸੀਂ ਮਤਿਆਂ ਨੂੰ ਚੈਲੰਜ ਕਰਦੇ ਇੱਥੇ ਇਕੱਠੇ ਹੋਏ।
ਨਹੀਂ ਜੀ, ਇਹ ਸਾਡਾ ਆਬਜੈਕਸ਼ਨ ਆ ਜੀ। ਸਾਡਾ ਆਬਜੈਕਸ਼ਨ ਆ ਵੀ ਜਦੋਂ 41 ਮਤੇ ਗ੍ਰਾਮ ਸਭਾ ਦੇ, 42 ਮਤੇ ਗ੍ਰਾਮ ਪੰਚਾਇਤਾਂ ਦੇ ਆ ਗਏ, ਦੇਸ਼ ਨੂੰ ਤਿੰਨ ਚੀਜ਼ਾਂ ਚਲਾਉਂਦੀਆਂ ਨੇ ਜੀ, ਗ੍ਰਾਮ ਸਭਾ, ਵਿਧਾਨ ਸਭਾ, ਰਾਜ ਸਭਾ। ਸਾਡਾ ਸਿੱਧਾ ਸਵਾਲ ਆ ਤੇ ਸਪਸ਼ਟ ਸਵਾਲ ਆ, ਜਦੋਂ ਸਾਡੇ ਪਿੰਡਾਂ ਨੂੰ ਇਹ ਫੈਕਟਰੀ ਮਨਜ਼ੂਰ ਨਹੀਂ, ਸਾਡੀ ਗ੍ਰਾਮ ਸਭਾ ਨੂੰ, ਗ੍ਰਾਮ ਪੰਚਾਇਤਾਂ ਨੂੰ, ਚੁਣੇ ਹੋਏ ਨੁਮਾਇੰਦਿਆਂ ਨੂੰ ਇਹ ਫੈਕਟਰੀ ਮਨਜ਼ੂਰ ਨਹੀਂ, ਤੇ ਇਹ ਫੈਕਟਰੀ ਲੱਗ ਸਕਦੀ ਆ ਕਿ ਨਹੀਂ?
ਮਤੇ ਜਿਹੜੇ ਨੇ ਤੁਹਾਡੇ ਪਏ ਨੇ, ਇਹਨਾਂ ਨੇ ਰਿਸੀਵ ਕਰ ਲਏ ਨੇ, ਉਹ ਇਹਦੇ ਆਬਜੈਕਸ਼ਨ ਚ ਆ ਜਾਊਗਾ ਵੀ ਇੰਨੇ ਮਤੇ ਇਹਦੇ ਖਿਲਾਫ ਆ ਗਏ ਨੇ। ਹੁਣ ਇਹ ਤੇ ਜਿਹੜਾ ਫੈਸਲਾ ਹੈ ਉਹ ਉੱਤੋਂ ਲਿਆ ਜਾਣਾ ਹੈ। ਅਸੀਂ
ਉੱਤੋਂ ਕਿਹਨੇ ਲੈਣਾ ਪੁੱਛ?
ਜੀ, ਧੰਨਵਾਦ।